ਕਿ ਆਹ ਤੇਰੇ ਕੋਲ ਇੱਕ ਆਖਰੀ ਡੰਡਾ ਹੈ, ਇਸ ਆਖਰੀ ਡੰਡੇ ਨੂੰ ਬਹੁਤ ਧਿਆਨ ਦੇ ਨਾਲ ਇਹਦੇ ਉੱਪਰ ਤੈਂ ਸਫ਼ਰ ਕਰਨਾ ਹੈ। ਇੱਕ ਵਾਰੀ ਜੇ ਤੇਰੇ ਹੱਥੋਂ ਇਹ ਡੰਡਾ ਛੁੱਟ ਗਿਆ, ਯਾਦ ਰੱਖੀਂ, ਦੁਬਾਰਾ ਫਿਰ ਤੈਨੂੰ ਸ਼ੁਰੂ ਤੋਂ ਭੁੰਜੇ ਤੋਂ ਸਫ਼ਰ ਕਰਨਾ ਪੈਣਾ। ਪਤਾ ਨਹੀਂ ਫਿਰ ਕਿੰਨਾ ਕੁ ਸਮਾਂ ਸਾਧ ਸੰਗਤ ਇਸ ਪ੍ਰਿਥਵੀ ਦੇ ਚੱਕਰ ਮਾਰਨੇ ਪੈਣਗੇ। ਜਿਵੇਂ ਪਾਤਸ਼ਾਹ ਦੀ ਬਾਣੀ ਆਖਦੀ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਪਾਤਸ਼ਾਹ ਕਹਿੰਦੇ ਪਤਾ ਨਹੀਂ ਕਿੰਨੇ ਕੁ ਜਨਮ ਫਿਰ ਇਹਨਾਂ ਦੇ ਵਿੱਚ ਸਫ਼ਰ ਕਰਨਾ ਪਵੇਗਾ। ਇਸ ਕਰਕੇ ਸਾਡੇ ਕੋਲ ਆਹ ਇੱਕ ਮਨੁੱਖਾ ਜਨਮ ਇਹੋ ਜਿਹੀ ਰੱਬ ਦੀ ਬਖਸ਼ਿਸ਼ ਹੈ, ਜਿਹਦੇ ਵਿੱਚ ਸਾਧ ਸੰਗਤ ਰੱਬ ਨੂੰ ਜਪ ਕੇ, ਰੱਬੀ ਬਾਣੀ ਨੂੰ ਪੜ੍ਹ ਕੇ ਆਪਾਂ ਪਰਮਾਤਮਾ ਦਰ ਤੇ ਪ੍ਰਵਾਨ ਹੋ ਸਕਦੇ ਹਾਂ। ਮੈਂ ਜਿਹੜੀ ਬੇਨਤੀ ਕਰਨ ਲੱਗਿਆ ਸੀ, ਬਹੁਤਾਤ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਵਕਤ ਸਮੇਂ ਦੇ ਅਕੋਰਡਿੰਗ ਲਿਖੀ ਹੋਈ ਹੈ। ਜਿਵੇਂ ਤੁਸੀਂ ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਅੰਦਰ 12 ਮਹੀਨਿਆਂ ਦਾ ਉਪਦੇਸ਼ ਹੈ, ਪਾਤਸ਼ਾਹ ਦੀ ਬਾਣੀ ਦੇ ਅੰਦਰ ਥਿੱਤਾਂ ਦਾ ਉਪਦੇਸ਼ ਹੈ, ਦਿਨਾਂ ਦਾ ਉਪਦੇਸ਼ ਹੈ, ਪਹਿਰਿਆਂ ਦਾ ਉਪਦੇਸ਼ ਹੈ, ਘੜੀਆਂ ਦਾ ਉਪਦੇਸ਼ ਹੈ। ਉਹਦਾ ਕਾਰਨ ਇੱਕੋ ਹੀ ਹੈ, ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸਾਧ ਸੰਗਤ ਰੋਜ਼ ਸੁਚੇਤ ਕਰਾਉਂਦੇ ਆ। ਮਹਾਰਾਜ ਕਹਿੰਦੇ, ਯਾਦ ਰੱਖ, ਅਵੇਸਲਾ ਨਾ ਹੋ, ਦਿਨ ਤੇ ਪਹਿਰ, ਪਹਿਰ ਤੇ ਘਰੀਆ, ਆਵ ਘਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬਧਕ ਜਿਉ, ਕਹੋ ਕਵਨ ਬਿਧ ਕੀਜੈ। ਮਹਾਰਾਜ ਕਹਿੰਦੇ ਦਿਨ ਦਿਨ ਕਰਕੇ, ਘੜੀ ਘੜੀ ਕਰਕੇ ਜਿਹੜਾ ਸਾਡਾ ਸਮਾਂ ਹੈ ਉਹ ਘਟਦਾ ਜਾ ਰਿਹਾ ਹੈ। ਆਪਾਂ ਸਾਧ ਸੰਗਤ ਜਿਹੜਾ ਸਮਾਂ ਲਿਖਾ ਕੇ ਆਏ ਹਾਂ, ਮਰਨ ਲਿਖਾਏ ਮੰਡਲ ਮਹਿ ਆਏ, ਕਿਉ ਰਹੀਐ ਚੱਲਣਾ ਪਰਥਾਏ। ਮਹਾਰਾਜ ਕਹਿੰਦੇ ਆਪਾਂ ਇੱਕ ਇੱਕ ਸੈਕਿੰਡ ਕਰਕੇ ਉਸ ਸਮੇਂ ਦੇ ਨਜ਼ਦੀਕ ਜਾ ਰਹੇ ਹਾਂ। ਕਬੀਰ ਸਾਹਿਬ ਜੀ ਦਾ ਬਹੁਤ ਪਿਆਰਾ ਬਚਨ ਹੈ। ਕਬੀਰ ਸਾਹਿਬ ਆਖਦੇ ਨੇ, ਕਹਿੰਦੇ, ਜਨਨੀ ਜਾਨਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੈ, ਦਿਨ ਦਿਨ ਅਵਧ ਘਟਤ ਹੈ, ਮੋਰ ਮੋਰ ਕਰ ਅਧਿਕ ਲਾਡ ਧਰ ਪੇਖਤ ਹੀ ਜਮ ਰਾਉ ਹਸੈ। ਕਹਿੰਦੇ ਮਾਂ ਆਪਣੇ ਬੱਚੇ ਨੂੰ, ਆਪਣੇ ਪੁੱਤ ਧੀ ਨੂੰ ਪਿਆਰ ਕਰਦੀ ਹੈ ਤੇ ਸਾਧ ਸੰਗਤ ਪਿਆਰ ਕੀ ਕਰਦੀ ਹੈ? ਜਨਨੀ ਜਾਨਤ ਸੁਤ ਵੱਡਾ ਹੋਤ ਹੈ। ਮਾਂ ਆਖਦੀ ਮੇਰਾ ਪੁੱਤ ਵੱਡਾ ਹੋ ਗਿਆ। ਹੁਣ ਸਾਧ ਸੰਗਤ ਬੱਚਿਆਂ ਦੇ ਜਨਮ ਦਿਨ ਮਨਾਏ ਜਾਂਦੇ ਆ। ਜਨਨੀ ਜਾਨਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੈ। ਪਰ ਕਹਿੰਦੇ ਵਿਚਾਰੀ ਇਹ ਗੱਲ ਨਹੀਂ ਜਾਣਦੀ, ਦਿਨ ਦਿਨ ਅਵਧ ਘਟਤ ਹੈ, ਮੋਰ ਮੋਰ ਕਰ ਅਧਿਕ ਲਾਡ ਧਰ। ਕਹਿੰਦੇ ਮਾਂ ਆਖਦੀ ਹੈ ਇਹ ਮੇਰਾ ਪੁੱਤ ਹੈ, ਮੇਰੀ ਧੀ ਹੈ। ਪਰ ਕਬੀਰ ਸਾਹਿਬ ਆਖਣ ਕਹਿੰਦੇ ਪੇਖਤ ਹੀ ਜਮ ਰਾਉ ਹਸੈ। ਕਹਿੰਦੇ ਜਮਰਾਜ ਦੇਖਦਾ ਹੈ ਮਾਂ ਨੂੰ, ਹੱਸਦਾ ਪਿਆ, ਭਲੀਏ ਇਹ ਤੇਰਾ ਨਹੀਂ ਹੈ, ਇਹ ਇੱਕ ਇੱਕ ਸੈਕਿੰਡ ਕਰਕੇ ਮੇਰੇ ਕੋਲ ਆ ਰਿਹਾ ਹੈ, ਇਹ ਮੇਰੇ ਲਾਗੇ ਆ ਰਿਹਾ ਹੈ, ਤੂੰ ਜੋ ਮਰਜ਼ੀ ਕਰ ਲਵੀਂ, ਜਦੋਂ ਸਮਾਂ ਆ ਗਿਆ ਉਸ ਵਕਤ ਇਸ ਸੰਸਾਰ ਦੇ ਵਿੱਚੋਂ ਜਾਣਾ ਹੀ ਪੈਣਾ ਹੈ।
ਇਸੇ ਕਰਕੇ ਪਾਤਸ਼ਾਹ ਜੀ ਆਖਦੇ ਨੇ, ਅੱਜ ਤੈਨੂੰ ਮਨੁੱਖਾ ਜਨਮ ਮਿਲਿਆ ਹੈ, ਇਹਨੂੰ ਅਜਾਈਂ ਨਾ ਗੁਆ। ਸਤਿਗੁਰੂ ਜੀ ਨੇ ਰੱਬੀ ਬਾਣੀ ਦੇ ਵਿੱਚ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਸਾਧ ਸੰਗਤ, ਆਪ ਜੀ ਧਿਆਨ ਰੱਖਿਓ, ਜਦੋਂ ਆਪਾਂ 12 ਮਾਹਾਂ ਦਾ ਪਾਠ ਪੜ੍ਹਦੇ ਆ, ਉਸ ਵਕਤ ਸਤਿਗੁਰੂ ਜੀ ਨੇ ਆਰੰਭਤਾ ਦੇ ਵਿੱਚ ਬਚਨ ਕੀਤਾ ਹੈ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲਹੁ ਰਾਮ, ਚਾਰ ਕੁੰਟ ਦਹਿ ਦਿਸ਼ ਭ੍ਰਮੇ ਥਕੇ ਆਏ ਪ੍ਰਭ ਕੀ ਛਾਮ। ਧੇਨ ਦੁਧੈ ਤੇ ਬਾਹਰੀ ਕਿਤੈ ਨ ਆਵੈ ਕਾਮ, ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਦਾਮ। ਹੁਣ ਦੇਖੋ ਸਤਿਗੁਰੂ ਜੀ ਨੇ ਕਿੱਡਾ ਵੱਡਾ ਸੁਨੇਹਾ ਦਿੱਤਾ। ਪਾਤਸ਼ਾਹ ਕਹਿੰਦੇ, ਪਹਿਲੀ ਗੱਲ ਯਾਦ ਰੱਖੀਂ, ਤੇਰਾ ਰੱਬ ਤੋਂ ਵਿਛੋੜਾ ਪਿਆ ਹੋਇਆ। ਕਿਰਤ ਕਰਮ ਕੇ ਵਿਛੜੇ, ਤੂੰ ਆਪਣੇ ਕੰਮਾਂ ਕਰਕੇ ਰੱਬ ਤੋਂ ਵਿਛੜਿਆ ਹੋਇਆ। ਆਪ ਜੀ ਨੇ ਹੁਣੇ ਸੁਖਮਨੀ ਸਾਹਿਬ ਦਾ ਪਾਠ ਕੀਤਾ। ਪਾਤਸ਼ਾਹ ਜੀ ਨੇ ਸਾਨੂੰ ਕਿੱਡੀ ਵੱਡੀ ਤਾੜਨਾ ਕੀਤੀ। ਮਹਾਰਾਜ ਕਹਿੰਦੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਮਹਾਰਾਜ ਕਹਿੰਦੇ, ਮਨੁੱਖਾ ਜਨਮ ਹੈ, ਜਿਹੜੇ ਤੇਰੇ ਕੰਮ ਹੈ, ਜਿਹੜੀਆਂ ਤੇਰੀਆਂ ਕਰਤੂਤਾਂ ਆ, ਉਹ ਪਸ਼ੂਆਂ ਵਾਲੀਆਂ ਆ। ਹੁਣ ਜਿਹਦੀ ਕਰਤੂਤ ਪਸ਼ੂ ਵਾਲੀ ਹੋਵੇ, ਜਿਹਦੇ ਕੰਮ ਮਾੜੇ ਹੋਣ, ਸਾਧ ਸੰਗਤ ਕਹਿੰਦੇ ਉਹ ਰੱਬ ਨੂੰ ਨਹੀਂ ਮਿਲ ਸਕਦਾ। ਹੁਣ ਇਹਦਾ ਸਿੱਧਾ ਸਿੱਧਾ ਅਰਥ ਇਹੀ ਹੈ ਵੀ ਸਾਨੂੰ ਕਰਨਾ ਕੀ ਪੈਣਾ ਹੈ। ਉਹ ਵੀ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਪਾਤਸ਼ਾਹ ਨੇ ਜ਼ਿਕਰ ਕੀਤਾ ਹੈ। ਮਹਾਰਾਜ ਕਹਿੰਦੇ, ਸਰਬ ਧਰਮੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਮਹਾਰਾਜ ਕਹਿੰਦੇ, ਤੈਨੂੰ ਨਿਰਮਲ ਕੰਮ ਕਰਨੇ ਪੈਣੇ ਆ, ਤੈਨੂੰ ਕੰਮ ਚੰਗੇ ਕਰਨੇ ਪੈਣੇ, ਤੇਰੀ ਕਰਤੂਤ ਸਹੀ ਹੋਣੀ ਚਾਹੀਦੀ ਹੈ, ਤਾਂ ਜਾ ਕੇ ਤੂੰ ਰੱਬ ਨੂੰ ਪ੍ਰਾਪਤ ਕਰ ਸਕਦਾ, ਤੇਰਾ ਜਨਮ ਸਫਲ ਹੋ ਸਕਦਾ ਹੈ। ਜੇ ਤੂੰ ਸੋਚੇ ਕਿ ਮੈਂ ਕੰਮ ਸਹੀ ਨਹੀਂ ਕਰਨਾ, ਮੈਂ ਕਰਤੂਤ ਸਹੀ ਨਹੀਂ ਕਰਨੀ, ਸੰਸਾਰ ਵਿੱਚ ਜੋ ਮੇਰਾ ਮਨ ਕਰਦਾ ਮੈਂ ਉਹ ਕਰਾਂਗਾ। ਤੁਸੀਂ ਅਕਸਰ ਦੇਖੋ ਘਰਾਂ ਦੇ ਵਿੱਚ ਸਾਧ ਸੰਗਤ ਕਈ ਵਾਰੀ ਬੱਚੇ ਇਹ ਇਸ ਗੱਲ ਦੀ ਹਿੰਡ ਕਰਦੇ, ਜਿੱਦ ਕਰਦੇ ਆ ਵੀ ਨਹੀਂ, ਮੇਰੀ ਮਰਜ਼ੀ, ਜੋ ਮੈਂ ਕਰਨਾ ਚਾਹੁੰਦਾ ਕਰਾਂਗਾ। ਮਾਪੇ ਭਾਵੇਂ ਲੱਖ ਸਮਝਾਈ ਜਾਣ, ਪੁੱਤ ਤੇਰੇ ਵਾਸਤੇ ਕੰਮ ਸਹੀ ਨਹੀਂ ਹੈ, ਤੂੰ ਇੰਜ ਨਾ ਕਰਿਆ ਕਰ, ਕਿਤੇ ਨਾ ਕਿਤੇ ਉਲਾਂਭਾ ਆਵੇਗਾ, ਕੋਈ ਦੁਰਘਟਨਾ ਘਟ ਸਕਦੀ ਹੈ। ਤੇ ਬੱਚੇ ਆਖਦੇ, ਕਹਿੰਦੇ ਨਹੀਂ, ਹੁਣ ਆਪਾਂ ਕੋਈ ਨਿਆਣੇ ਥੋੜ੍ਹੇ ਆ, ਹੁਣ ਆਪਾਂ ਬਹੁਤ ਵੱਡੇ ਹੋ ਗਏ ਆ, ਸਾਨੂੰ ਸਮਝ ਆ ਗਈ ਹੈ। ਹੁਣ ਬੱਚੇ ਆਪਣੀ ਮਰਜ਼ੀ ਕਰਦੇ ਆ। ਸਤਿਗੁਰੂ ਪਾਤਸ਼ਾਹ ਕਹਿੰਦੇ, ਯਾਦ ਰੱਖ ਭਲਿਆ, ਜੇ ਰੱਬ ਦੀ ਮਰਜ਼ੀ ਤੋਂ ਬਿਨਾਂ ਆਪਣੀ ਮਰਜ਼ੀ ਕਰੇਗਾ, ਤੂੰ ਪ੍ਰਵਾਨ ਨਹੀਂ ਹੋ ਸਕਦਾ। ਇਸੇ ਕਰਕੇ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ, ਮਹਾਰਾਜ ਕਹਿੰਦੇ, ਧੇਨ ਦੁਧੈ ਤੇ ਬਾਹਰੀ ਕਿਤੈ ਨਾ ਆਵੈ ਕਾਮ, ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਦਾਮ। ਜੇ ਤੇਰੇ ਕਰਮ ਚੰਗੇ ਨਹੀਂ ਹੈ, ਕਹਿੰਦੇ ਫਿਰ ਇੱਕ ਗਾਂ ਨੂੰ ਧਿਆਨ ਵਿੱਚ ਰੱਖੀਂ। ਜਿਹੜੀ ਗਾਂ ਹੈ, ਜਿੰਨਾ ਟਾਈਮ ਦੁੱਧ ਦਿੰਦੀ ਹੈ, ਉਨਾ ਟਾਈਮ ਸਾਧ ਸੰਗਤ ਉਹਦੀ ਸੇਵਾ ਕੀਤੀ ਜਾਂਦੀ, ਉਹਨੂੰ ਪੱਠੇ ਪਾਏ ਜਾਂਦੇ ਆ।
ਪਰ ਜਿਸ ਵਕਤ ਉਹ ਗਾਂ ਦੁੱਧ ਦੇਣਾ ਬੰਦ ਕਰ ਦੇਵੇ, ਸਾਧ ਸੰਗਤ, ਉਸੇ ਵਕਤ ਜ਼ਿਮੀਂਦਾਰ ਕੀ ਕਰਦਾ ਹੈ? ਉਹ ਦੇਖਿਆ ਵੀ ਹੁਣ ਗਾਂ ਸਾਡੇ ਕਿਸੇ ਕੰਮ ਦੀ ਨਹੀਂ ਹੈ, ਦੁੱਧ ਦੇਣਾ ਬੰਦ ਕਰ ਦਿੱਤਾ। ਕਹਿੰਦੇ ਗਾਂ ਦੇ ਫਿਰ ਸਾਧ ਸੰਗਤ ਰੱਸਾ ਖੋਲ੍ਹ ਕੇ ਉਹਨੂੰ ਘਰ ਤੋਂ ਬਾਹਰ ਡਾਂਗ ਮਾਰ ਕੇ ਕੱਢ ਦਿੱਤਾ ਜਾਂਦਾ ਹੈ। ਉਹ ਕਿਸੇ ਕੰਮ ਨਹੀਂ ਆਉਂਦੀ ਹੈ। ਤੁਸੀਂ ਦੇਖੋ, ਜਿੰਨੇ ਅੱਜ ਰੋਡ ਤੇ ਆਪਾਂ ਸਫ਼ਰ ਕਰਦੇ ਹਾਂ, ਕਦੇ ਕਿਸੇ ਨੇ ਸਾਧ ਸੰਗਤ ਮੱਝਾਂ ਉਹ ਘੁੰਮਦੀਆਂ ਦੇਖੀਆਂ ਕਦੇ? ਮੱਝਾਂ ਕਦੇ ਅਵਾਰਾ ਨਹੀਂ ਘੁੰਮਦੀਆਂ। ਸਾਧ ਸੰਗਤ, ਜਦੋਂ ਵੀ ਘੁੰਮਣਗੀਆਂ, ਗਾਵਾਂ ਘੁੰਮਦੀਆਂ। ਇਹਦਾ ਕਾਰਨ ਕੀ ਹੈ? ਸਤਿਗੁਰੂ ਜੀ ਨੇ ਰੱਬੀ ਬਾਣੀ ਵਿੱਚ ਸਾਨੂੰ ਕਿੰਨਾ ਟਾਈਮ ਪਹਿਲਾਂ ਸੁਨੇਹਾ ਦਿੱਤਾ। ਮਹਾਰਾਜ ਕਹਿੰਦੇ, ਯਾਦ ਰੱਖੀਂ, ਗਾਂ ਦੀ ਕਦਰ ਉਨਾ ਟਾਈਮ ਹੈ ਜਿੰਨਾ ਟਾਈਮ ਦੁੱਧ ਦਿੰਦੀ ਹੈ। ਜਦੋਂ ਉਹਨੇ ਦੁੱਧ ਦੇਣਾ ਬੰਦ ਕਰ ਦਿੱਤਾ, ਉਹੀ ਗਾਵਾਂ ਫਿਰ ਕੀ ਹੁੰਦੀ ਸਾਧ ਸੰਗਤ, ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਜਾਂ ਫਿਰ ਰੋਡਾਂ ਦੇ ਉੱਪਰ ਘੁੰਮਦੀਆਂ ਨੇ, ਕਈ ਵਾਰੀ ਦੁਰਘਟਨਾ ਘਟ ਜਾਂਦੀ ਹੈ। ਪਾਤਸ਼ਾਹ ਕਹਿੰਦੇ, ਜਿਵੇਂ ਗਾਂ ਦੀ ਕਦਰ ਨਹੀਂ ਹੈ, ਇਸੇ ਤਰ੍ਹਾਂ ਜੇ ਤੇਰੇ ਕੋਲ ਨਾਮ ਨਹੀਂ, ਬੰਦਗੀ ਨਹੀਂ ਹੈ, ਤਾਂ ਯਾਦ ਰੱਖੀਂ ਤੇਰੀ ਵੀ ਕਦਰ ਨਹੀਂ ਹੈ। ਹੁਣ ਅਗਲਾ ਮਹੀਨਾ ਪੜ੍ਹਿਓ, ਜਿੱਥੇ ਪਾਤਸ਼ਾਹ ਜੀ ਨੇ ਚੇਤ ਤੋਂ ਆਰੰਭਤਾ ਕੀਤੀ ਸਾਧ ਸੰਗਤ। ਪਾਤਸ਼ਾਹ ਕਹਿੰਦੇ, ਚੇਤ ਗੋਬਿੰਦ ਅਰਾਧੀਐ, ਹੋਵੈ ਆਨੰਦ ਘਣਾ, ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਘਣਾ। ਹੁਣ ਇਹ ਪਹਿਲਾ ਮਹੀਨਾ ਸਾਧ ਸੰਗਤ ਚੇਤ ਦਾ। ਮਹਾਰਾਜ ਕਹਿੰਦੇ, ਆ ਤੇਰੇ ਕੋਲ ਸਾਲ ਦੀ ਆਰੰਭਤਾ ਸ਼ੁਰੂ ਹੋਣ ਲੱਗਿਆ ਹੈ, ਤੂੰ ਭਲਿਆ ਇੱਕ ਕੰਮ ਕਰ। ਕਹਿੰਦੇ, ਚੇਤ ਗੋਬਿੰਦ ਅਰਾਧੀਐ, ਇਸ ਚੇਤ ਦੇ ਮਹੀਨੇ ਵਿੱਚ ਗੋਬਿੰਦ ਨੂੰ ਅਰਾਧ। ਹੋਵੇਗਾ ਕੀ? ਹੋਵੇ ਆਨੰਦ ਘਣਾ। ਤੇਰੀ ਜ਼ਿੰਦਗੀ ਦੇ ਵਿੱਚ ਜਿਹੜਾ ਘਣਾ ਆਨੰਦ, ਘਣਾ ਸੁੱਖ ਤੈਨੂੰ ਮਿਲ ਜਾਵੇਗਾ, ਜਦੋਂ ਤੂੰ ਪਰਮਾਤਮਾ ਨੂੰ ਚੇਤੇ ਕਰੇਗਾ। ਸਾਧ ਸੰਗਤ, ਇੱਕ ਗੱਲ ਬਹੁਤ ਧਿਆਨ ਵਿੱਚ ਰੱਖਿਓ। ਸਾਧ ਸੰਗਤ, ਸਾਨੂੰ ਪੰਜ ਪਿਆਰੇ ਸਾਹਿਬਾਨ, ਉਹਨਾਂ ਨੇ ਗੁਰਮੰਤਰ, ਵਾਹਿਗੁਰੂ ਮੰਤਰ ਦਿੱਤਾ ਹੈ। ਜਦੋਂ ਆਪਾਂ ਅੰਮ੍ਰਿਤ ਛਕਦੇ ਆ ਤੇ ਪੰਜ ਪਿਆਰੇ ਸਾਹਿਬਾਨ ਸਾਨੂੰ ਮੂਲ ਮੰਤਰ, ਗੁਰਮੰਤਰ ਦੀ ਬਖਸ਼ਿਸ਼ ਕਰਦੇ ਆ ਵੀ ਭਾਈ ਤੁਸੀਂ ਵਾਹਿਗੁਰੂ ਸਿਮਰਨ ਕਰਨਾ ਹੈ। ਵਾਹਿਗੁਰੂ ਸਿਮਰਨ ਕਰਨ ਦਾ ਅਰਥ ਹੈ, ਵਾਹਿਗੁਰੂ ਵਾਹਿਗੁਰੂ ਬੋਲਦਿਆਂ ਸਾਧ ਸੰਗਤ ਆਪਾਂ ਪਰਮਾਤਮਾ ਵਰਗੇ ਹੋਣਾ ਹੈ। ਜਦੋਂ ਆਪਾਂ ਮੂਲ ਮੰਤਰ ਪੜ੍ਹਦੇ ਆ, ਇੱਕ ਓੰਕਾਰ ਤੋਂ ਲੱਗ ਕੇ ਗੁਰ ਪ੍ਰਸਾਦ ਤੱਕ, ਹੁਣ ਉਹਦੇ ਵਿੱਚ ਪਰਮਾਤਮਾ ਦੇ ਗੁਣ ਹੈ। ਪਰਮਾਤਮਾ ਕੀ ਹੈ? ਇੱਕ ਹੈ। ਪਰਮਾਤਮਾ ਕੀ ਹੈ? ਉਹਦਾ ਨਾਮ ਸੱਚਾ ਹੈ। ਪਰਮਾਤਮਾ ਕੀ ਹੈ? ਨਿਰਭਉ ਹੈ। ਪਰਮਾਤਮਾ ਕੀ ਹੈ? ਨਿਰਵੈਰ ਹੈ, ਕਰਤਾ ਪੁਰਖ ਹੈ। ਤੇ ਸਾਧ ਸੰਗਤ, ਹੁਣ ਸਾਨੂੰ ਯਾਦ ਰੱਖਿਓ, ਕਿੰਨਾ ਸਮਾਂ ਹੋ ਗਿਆ ਮੂਲ ਮੰਤਰ ਦਾ ਜਾਪ ਕਰਦੇ ਆ। ਬਹੁਤ ਸਾਰੀ ਸੰਗਤ ਜਾਪ ਕਰਦੀ ਹੈ। ਜਾਪ ਕਰਨ ਦਾ ਅਰਥ ਸੀ ਜਪ ਜਪ ਕੇ ਸਾਧ ਸੰਗਤ ਉਹਦੇ ਵਰਗਾ ਹੋਣਾ। ਹੁਣ ਤੁਸੀਂ ਧਿਆਨ ਰੱਖਿਓ, ਮੰਨ ਕੇ ਚੱਲੋ ਸਾਧ ਸੰਗਤ, ਕੋਈ ਮਕੈਨਿਕ ਇੱਕ ਗੱਡੀਆਂ ਦਾ ਕੰਮ ਕਰਦਾ, ਉਹ ਉਹਦਾ ਜਿਹੜਾ ਇੰਜਣ ਦੀ ਸਰਵਿਸ ਕਰਦਾ, ਕੁਝ ਵੀ ਆਪਾਂ ਉਹਨੂੰ ਧਿਆਨ ਵਿੱਚ ਰੱਖ ਸਕਦੇ ਹਾਂ।
ਹੁਣ ਇੱਕ ਬੱਚਾ ਰੋਜ਼ ਉਹਦੇ ਕੋਲ ਬੈਠ ਰਿਹਾ ਹੈ, ਰੋਜ਼ ਦੇਖ ਰਿਹਾ, ਰੋਜ਼ ਬੈਠਦਾ ਬੈਠਦਾ ਦੇਖਦਾ ਦੇਖਦਾ ਸਾਲਾਂ ਬੀਤ ਜਾਵੇ, ਸਾਧ ਸੰਗਤ, ਸਾਲਾਂ ਬੀਤ ਜਾਵੇ, ਜੇ ਉਹ ਬੱਚਾ ਕੰਮ ਨਾ ਸਿੱਖੇ ਤੇ ਯਾਦ ਰੱਖਿਓ ਮਾਪੇ ਉਹਦੀ ਕਦਰ ਨਹੀਂ ਕਰਦੇ। ਵੀ ਤੂੰ ਇੰਨਾ ਸਮਾਂ ਇੱਕ ਦੁਕਾਨ ਤੇ, ਇੱਕ ਸ਼ਾਪ ਤੇ ਜਾਂਦਾ ਰਿਹਾ, ਤੈਨੂੰ ਹਜੇ ਕੁਝ ਵੀ ਨਹੀਂ ਆਇਆ। ਸਾਧ ਸੰਗਤ, ਫਿਰ ਉਹਨੂੰ ਪਤਾ ਕੀ ਕਹਿੰਦੇ, ਇਹ ਤਾਂ ਮਖੱਟੂ ਹੈ। ਮਖੱਟੂ ਦਾ ਅਰਥ ਹੁੰਦਾ ਵੀ ਕਿਸੇ ਕੰਮ ਦਾ ਨਹੀਂ ਹੈ। ਹੁਣ ਤੁਸੀਂ ਧਿਆਨ ਰੱਖਿਓ, ਆਪਾਂ ਇੱਕ ਓੰਕਾਰ ਤੋਂ ਲਾ ਕੇ ਗੁਰ ਪ੍ਰਸਾਦ ਤੱਕ ਕਿੰਨੀ ਵਾਰੀ ਮੂਲ ਮੰਤਰ ਪੜ੍ਹਦੇ ਹਾਂ, ਕਿੰਨੀ ਵਾਰੀ ਜਾਪ ਕਰਦੇ ਹਾਂ। ਜੇ ਆਪਾਂ ਜਾਪ ਕਰਦਿਆਂ ਕਰਦਿਆਂ ਉਦਾਂ ਦੇ ਗੁਣ ਸਾਡੇ ਵਿੱਚ ਨਹੀਂ ਆਏ, ਤਾਂ ਪਾਤਸ਼ਾਹ ਜੀ ਆਖਣ ਲੱਗੇ, ਕਹਿੰਦੇ ਤੂੰ ਵੀ ਟਾਈਮ ਪਾਸ ਕਰਦਾ ਹੈ, ਤੂੰ ਵੀ ਵਕਤ ਲੰਘਾਉਂਦਾ ਹੈ। ਟਾਈਮ ਪਾਸ ਕਰਨ ਵਾਲਾ ਉਹ ਕਦੇ ਜ਼ਿੰਦਗੀ 'ਚ ਕਾਮਯਾਬ ਨਹੀਂ ਹੁੰਦਾ। ਸਾਧ ਸੰਗਤ, ਮੈਂ ਬੇਨਤੀ ਕਰਾਂ ਮੂਲ ਮੰਤਰ ਦੇ ਸੰਬੰਧ ਵਿੱਚ, ਪਾਤਸ਼ਾਹ ਕਹਿੰਦੇ ਇੱਕ ਓੰਕਾਰ, ਇਹਦਾ ਅਰਥ ਹੈ ਪ੍ਰਮਾਤਮਾ ਇੱਕ ਹੈ। ਹੁਣ ਆਪਾਂ ਕੀ ਕਰਨਾ? ਆਪਾਂ ਸਾਰਿਆਂ ਨੂੰ ਇੱਕ ਜਾਣਨਾ ਹੈ, ਆਪਾਂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਨਾ, ਕਿਸੇ ਦੇ ਨਾਲ ਫਰਕ ਨਹੀਂ ਕਰਨਾ, ਕਿਉਂਕਿ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਪਾਤਸ਼ਾਹ ਕਹਿੰਦੇ ਸਾਰਿਆਂ ਦੇ ਅੰਦਰ ਰਮਿਆ ਹੋਇਆ ਰਾਮ, ਉਹ ਪਰਮਾਤਮਾ ਵਸ ਰਿਹਾ। ਸੱਜਣਾ, ਕਿਸੇ ਦੇ ਨਾਲ ਈਰਖਾ ਨਾ ਕਰੀਂ, ਕਿਸੇ ਨਾਲ ਦਵੈਸ਼ ਨਾ ਰੱਖੀਂ। ਕਹਿੰਦੇ ਤੂੰ ਇੱਕ ਨੂੰ ਪੜ੍ਹਨ ਵਾਲਾ, ਫਿਰ ਇੱਕ ਨੂੰ ਸਾਰਿਆਂ ਦੇ ਵਿੱਚ ਜਾਣੀਂ। ਇਹ ਨਾ ਹੋਵੇ ਕੋਈ ਤੈਨੂੰ ਬੜਾ ਬੰਦਾ ਟੱਕਰ ਜਾਵੇ, ਕੋਈ ਤੈਨੂੰ ਟੱਕਰ ਜਾਵੇ ਕੋਈ ਧਨ ਦੌਲਤ ਵਾਲਾ, ਉੱਥੇ ਸਿਰ ਝੁਕਾ ਦੇਵੇਂ। ਜੇ ਕੋਈ ਨੀਵਾਂ ਟੱਕਰ ਜਾਵੇ, ਉੱਥੇ ਤੂੰ ਆਪਣਾ ਹੱਥ ਕੱਢ ਕੇ ਮਾਰੇ। ਕਹਿੰਦੇ ਨਹੀਂ, ਸਾਰਿਆਂ ਨੂੰ ਇੱਕ ਬਰਾਬਰ ਜਾਣਨਾ ਹੈ, ਸਾਰਿਆਂ ਦੇ ਵਿੱਚ ਰੱਬ ਨੂੰ ਜਾਣਨਾ, ਇਹ ਹੈ ਪਹਿਲਾ ਗੁਣ ਰੱਬ ਦਾ, ਇੱਕ ਓੰਕਾਰ। ਮਹਾਰਾਜ ਕਹਿੰਦੇ ਜਿੱਥੇ ਮਰਜ਼ੀ ਘੁੰਮੀਂ, ਇੱਕ ਓੰਕਾਰ ਅਦੁੱਤੀ ਹੈ, ਸਾਰੇ ਪਾਸੇ ਵਰਤ ਰਿਹਾ। ਜਿਸ ਦਿਨ ਤੂੰ ਇੱਕ ਓੰਕਾਰ ਨੂੰ ਸਮਝ ਗਿਆ, ਫਿਰ ਜਿੱਥੇ ਮਰਜ਼ੀ ਧਰਤੀ ਤੇ ਘੁੰਮ ਲਵੀਂ, ਇੱਕ ਓੰਕਾਰ ਤੇਰੇ ਨਾਲ ਰਹੇਗਾ, ਕਿਉਂਕਿ ਹੁਣ ਤੇਰੇ ਅੰਦਰ ਵਸ ਗਿਆ ਹੈ। ਹੁਣ ਇੱਕ ਓੰਕਾਰ ਤੇਰੇ ਅੰਦਰ ਚਲ ਗਿਆ, ਤੂੰ ਸਾਰਿਆਂ ਨੂੰ ਇੱਕ ਕਰਕੇ ਜਾਣ ਲੱਗ ਪਿਆ। ਸਤਨਾਮ, ਉਹਦਾ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਨਾਮ ਹੈ, ਉਹ ਸੱਚਾ ਹੈ। ਹੁਣ ਤੇਰੇ ਕੋਲ ਜਿਹੜਾ ਨਾਮ ਹੋਣਾ ਚਾਹੀਦਾ, ਉਹ ਸੱਚਾ ਹੋਣਾ ਚਾਹੀਦਾ ਹੈ। ਮਹਾਰਾਜ ਕਹਿੰਦੇ ਅੱਜ ਦੁਨੀਆ ਦੇ ਵਿੱਚ ਝੂਠੇ ਨਾਮ ਦੇਣ ਵਾਲੇ ਬਹੁਤ ਹੈ, ਪਰ ਯਾਦ ਰੱਖੀਂ ਤੂੰ ਸੱਚੇ ਨਾਮ ਦੇ ਨਾਲ ਜੁੜਨਾ। ਸੱਚਾ ਨਾਮ ਕੀ ਸਾਧ ਸੰਗਤ? ਅੱਜ ਤੁਸੀਂ ਦੇਖੋ, ਬਹੁਤ ਇਹੋ ਜਿਹੇ ਡੇਰੇਦਾਰ ਹੈ ਜਿਹੜੇ ਨਾਮ ਦਿੰਦੇ ਨੇ, ਜਦੋਂ ਡੇਰੇਦਾਰ ਖਤਮ ਹੋ ਜਾਂਦਾ, ਫਿਰ ਉਹਨਾਂ ਦਾ ਨਾਮ ਚੇਂਜ ਹੋ ਜਾਂਦਾ ਹੈ, ਉਹ ਆਪਣਾ ਨਾਮ ਵੀ ਚੇਂਜ ਕਰ ਦਿੰਦੇ। ਜਿਹੜਾ ਨਾਮ ਅੱਗੇ ਦਿੱਤਾ ਜਾਂਦਾ ਹੈ, ਉਹ ਚੇਂਜ ਹੋ ਜਾਂਦਾ। ਪਰ ਪਾਤਸ਼ਾਹ ਕਹਿੰਦੇ ਸੱਚਾ ਨਾਮ ਪਤਾ ਕੀ ਹੈ? ਜਿਹੜਾ ਸਦੀਵ ਵਰਤ ਰਿਹਾ, ਜਿਹਨੂੰ ਆਪਾਂ ਪੜ੍ਹਦੇ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਮਹਾਰਾਜ ਕਹਿੰਦੇ ਉਹ ਸੱਚਾ ਨਾਮ ਤੇਰੇ ਅੰਦਰ ਵਸ ਜਾਣਾ ਚਾਹੀਦਾ ਹੈ। ਕਰਤਾ ਪੁਰਖ, ਉਹ ਅਕਾਲ ਪੁਰਖ ਵਾਹਿਗੁਰੂ ਕਰਤਾ ਪੁਰਖ ਹੈ। ਸਾਧ ਸੰਗਤ, ਕੰਮ ਕਰਕੇ ਵਿੱਚ ਸਮਾਇਆ ਹੋਇਆ ਚਿਤਾਰਦਾ ਨਹੀਂ ਹੈ। ਇਹ ਗੁਣ ਹੈ ਸਾਧ ਸੰਗਤ।
ਮਹਾਰਾਜ ਕਹਿੰਦੇ ਜਦੋਂ ਵੀ ਕਿਤੇ ਧਰਮ ਦਾ ਕੰਮ ਕਰੇ, ਸੰਸਾਰ ਦੇ ਵਿੱਚ ਤੂੰ ਕੰਮ ਕਰੇ, ਆਪਣੇ ਕੰਮ ਨੂੰ ਕਦੇ ਚਿਤਾਰੀਂ ਨਾ ਵੀ ਨਹੀਂ ਮੈਂ ਆਹ ਕੁਝ ਕੀਤਾ। ਮਹਾਰਾਜ ਕਹਿੰਦੇ ਕਰਤਾ ਪੁਰਖ ਬਣਨਾ ਹੈ। ਕਰਤਾ ਪੁਰਖ ਦਾ ਭਾਵ ਕੰਮ ਕਰਕੇ ਮਹਾਰਾਜ ਕਹਿੰਦੇ ਉਸ ਕੰਮ ਨੂੰ ਯਾਦ ਰੱਖੀਂ, ਪਰ ਚਿਤਾਰੀਂ ਨਾ, ਨਹੀਂ ਮੈਂ ਹੀ ਕਰ ਸਕਦਾ, ਹੋਰ ਤਾਂ ਕਰੇ ਕੋਈ ਨਹੀਂ ਸਕਦਾ। ਇਹ ਗੁਣ ਹੈ ਸਾਧ ਸੰਗਤ ਪਰਮਾਤਮਾ। ਨਿਰਭਉ, ਸਾਧ ਸੰਗਤ ਆਪਾਂ ਰੋਜ਼ ਰਹਿਰਾਸ ਦੀ ਬਾਣੀ ਵਿੱਚ ਪੜ੍ਹਦੇ, ਨਿਰਭਉ ਜਪੈ ਸਗਲ ਭਉ ਮਿਟੈ। ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਅੱਜ ਦੁਨੀਆ ਦੇਖੋ ਕਿੱਦਾਂ ਡਰੀ ਪਈ ਹੈ, ਕਿੱਦਾਂ ਸਾਧ ਸੰਗਤ ਥਰ ਥਰ ਕੰਬਦੀ ਹੈ। ਮਹਾਰਾਜ ਕਹਿੰਦੇ ਛੱਡ ਇਸ ਡਰ ਨੂੰ, ਨਿਰਭਉ ਨੂੰ ਜਪ। ਨਿਰਭਉ ਨੂੰ ਜਪੇਂਗਾ, ਤੇਰੇ ਅੰਦਰੋਂ ਡਰ ਖਤਮ ਹੋ ਜਾਣਗੇ, ਭਉ ਖਤਮ ਹੋ ਜਾਵੇਗਾ। ਤੂੰ ਵੀ ਰੱਬ ਦਾ, ਮਹਾਰਾਜ ਕਹਿੰਦੇ ਰੱਬ ਵਰਗਾ, ਪਰਮਾਤਮਾ ਵਰਗਾ ਨਿਰਭਉ ਬਣ ਸਕਦਾ। ਨਿਰਵੈਰ, ਕਿਸੇ ਦੇ ਨਾਲ ਵੈਰ ਨਹੀਂ ਕਰਨਾ। ਅਕਾਲ ਮੂਰਤ, ਜਿਹੜਾ ਸਾਧ ਸੰਗਤ ਕਾਲ ਤੋਂ ਰਹਿਤ ਹੈ, ਮੌਤ ਤੋਂ ਰਹਿਤ ਹੈ। ਹੁਣ ਦੇਖੋ ਸਿੱਖਾਂ ਦਾ ਕਿਤੇ ਇਤਿਹਾਸ ਪੜ੍ਹੋ ਸਾਧ ਸੰਗਤ, ਸਰੀਰ ਕਰਕੇ ਸਾਰਿਆਂ ਨੇ ਜਾਣਾ ਹੈ, ਪਰ ਜਿਹੜਾ ਅਕਾਲ ਹੈ ਨਾ, ਹੁਣ ਸੀਸ ਦੇ ਉੱਪਰ ਆਰਾ ਚੱਲਦਾ ਹੋਵੇ, ਕਾਲ ਦਾ ਡਰ ਥੋੜ੍ਹੇ ਕੋਈ। ਸਾਧ ਸੰਗਤ ਰੂੰ ਦੇ ਨਾਲ ਬੰਨ੍ਹ ਕੇ ਸਾੜਿਆ ਜਾ ਰਿਹਾ ਹੈ, ਮੌਤ ਦਾ ਡਰ ਥੋੜ੍ਹੇ ਕੋਈ। ਕਾਲ ਤੋਂ ਰਹਿਤ ਹੋ ਗਿਆ, ਅਕਾਲ ਬਣ ਗਿਆ। ਪਾਤਸ਼ਾਹ ਕਹਿੰਦੇ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪਰ ਯਾਦ ਰੱਖੀਂ, ਇਹ ਬਖਸ਼ਿਸ਼, ਇਹ ਕਿਰਪਾ ਕਿੱਥੋਂ ਮਿਲਣੀ? ਗੁਰੂ ਦੇ ਕੋਲੋਂ। ਮਹਾਰਾਜ ਕਹਿੰਦੇ ਇਦਾਂ ਨਹੀਂ ਮਿਲ ਸਕਦੀ। ਇਸ ਕਰਕੇ ਗੁਰੂ ਦੇ ਕੋਲ ਬੈਠਣਾ। ਹੁਣ ਗੁਰੂ ਪਾਤਸ਼ਾਹ ਕੀ ਕਹਿੰਦੇ? ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ। ਮਹਾਰਾਜ ਕਹਿੰਦੇ ਚੇਤ ਵਿੱਚ ਉਸ ਪਰਮਾਤਮਾ ਦਾ ਆਰਾਧਨ ਕਰ। ਸਾਧ ਸੰਗਤ, ਤੁਹਾਡਾ ਤਜਰਬਾ ਹੋਣਾ, ਯਾਦ ਰੱਖਿਓ, ਇੱਕ ਹੈ ਪ੍ਰੀਤ ਤੇ ਇੱਕ ਹੈ ਰੀਤ, ਦੋਨਾਂ ਵਿੱਚ ਫਰਕ ਬਹੁਤ ਹੈ। ਰੀਤ ਕਿਸੇ ਸਮੇਂ ਤੱਕ ਚੰਗੀ ਲੱਗਦੀ ਹੈ, ਪਰ ਜੇ ਉਹਦੇ ਵਿੱਚ ਪ੍ਰੀਤ ਨਾ ਹੋਵੇ, ਰੀਤ ਫਿੱਕੀ ਪੈ ਜਾਂਦੀ ਹੈ। ਮੈਂ ਇੱਕ ਐਗਜ਼ਾਮਪਲ ਦਵਾਂ। ਸਾਧ ਸੰਗਤ ਜੀ, ਹੁਣ ਮੰਨ ਕੇ ਚੱਲੋ ਸਾਡੇ ਘਰ ਵਿੱਚ ਬੱਚੇ ਦੀ ਪੈਦਾਇਸ਼ ਹੋਈ ਹੈ, ਬੱਚੇ ਦਾ ਜਨਮ ਹੋਇਆ। ਹੁਣ ਆਪਾਂ ਬੱਚੇ ਨੂੰ ਸਿਖਾਉਣ ਵਾਸਤੇ ਇੱਕ ਰੀਤ ਕਰਦੇ। ਰੀਤ ਕੀ ਹੈ? ਬੱਚੇ ਨੂੰ ਪਹਿਲਾਂ ਸਾਧ ਸੰਗਤ ਆਪਾਂ ਇਸ਼ਾਰਿਆਂ ਦੀ ਭਾਸ਼ਾ ਵਿੱਚ ਸਮਝਾਉਂਦੇ ਹਾਂ, ਫਿਰ ਹੌਲੀ ਹੌਲੀ ਬੋਲਣਾ। ਹੁਣ ਬੱਚਾ ਜਿਵੇਂ ਤੋਤਲੀ ਜ਼ਬਾਨ ਵਿੱਚ ਬੋਲਦਾ, ਆਪਾਂ ਉੱਦਾਂ ਗੱਲਾਂ ਕਰਦੇ ਹਾਂ ਇਤਿਆਦਿਕ। ਸਾਧ ਸੰਗਤ, ਹੁਣ ਆਪਾਂ ਦੇਖਦੇ ਬੱਚਾ ਰੁੜਨ ਲੱਗ ਪਿਆ, ਫਿਰ ਤੁਰਨ ਲੱਗ ਪਿਆ। ਹੁਣ ਜੇ ਬੱਚਾ ਉਹ ਕੰਮ ਨਾ ਕਰੇ, ਨਾ ਰੁੜੇ, ਨਾ ਤੁਰੇ, ਉੱਥੇ ਖੜ੍ਹ ਜਾਵੇ, ਉੱਥੇ ਖੜ੍ਹ ਜਾਵੇ, ਸਾਧ ਸੰਗਤ ਫਿਰ ਯਾਦ ਰੱਖਿਓ, ਜਿਹੜਾ ਉਹ ਕੀਤਾ ਹੋਇਆ ਕੰਮ, ਉਹਦੇ ਉੱਪਰ ਅਫਸੋਸ ਬਹੁਤ ਹੁੰਦਾ ਵੀ ਆਪਾਂ ਇੰਨਾ ਕੁਝ ਕਰ ਲਿਆ, ਫਰਕ ਤਾਂ ਕੋਈ ਪਿਆ ਨਹੀਂ ਹੈ।
ਹੁਣ ਆਪਾਂ ਦੇਖਣਾ ਹੈ ਵੀ ਆਪਾਂ ਲੰਮੇ ਸਮੇਂ ਤੋਂ ਪਾਤਸ਼ਾਹ ਦੇ ਕੋਲ ਆ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ, ਸਤਿਗੁਰੂ ਜੀ ਨਮਸਕਾਰ ਕਰ ਰਹੇ ਹਾਂ, ਕਿ ਸਾਡੇ ਅੰਦਰ ਕੋਈ ਚੇਂਜ ਆਇਆ ਹੈ? ਕਿਤੇ ਇਹ ਤਾਂ ਨਹੀਂ ਆ ਵੀ ਜਿੱਦਾਂ 10 ਸਾਲ ਪਹਿਲਾਂ ਸੀ, ਅੱਜ ਵੀ ਮੈਂ ਉਦਾਂ ਹੀ ਹਾਂ। ਜਿੱਦਾਂ ਦਾ ਮਨ ਪਹਿਲਾਂ ਸੀ, ਅੱਜ ਵੀ ਮੇਰਾ ਮਨ ਉਹੀ ਜੀ। ਮਹਾਰਾਜ ਕਹਿੰਦੇ ਨਹੀਂ, ਫਿਰ ਯਾਦ ਰੱਖੀਂ, ਇਹ ਰੀਤ ਤੇਰੀ ਫਿੱਕੀ ਪੈ ਜਾਣੀ, ਰੀਤ ਦੇ ਵਿੱਚੋਂ ਪ੍ਰੀਤ ਜਨਮ ਲੈਣੀ ਚਾਹੀਦੀ। ਜਿਹੜੀ ਪ੍ਰੀਤ ਆ, ਉਹ ਕਦੇ ਫਿੱਕੀ ਨਹੀਂ ਪੈਂਦੀ ਸਾਧ ਸੰਗਤ। ਉਸ ਤੋਂ ਅੱਗੇ ਪਾਤਸ਼ਾਹ ਜੀ ਨੇ ਉਪਦੇਸ਼ ਕੀਤਾ, ਚੇਤ ਤੋਂ ਬਾਅਦ ਮਹੀਨਾ ਆਉਂਦਾ ਵਿਸਾਖ ਦਾ। ਵਿਸਾਖ ਧੀਰਨ ਕਿਉ ਵਾਢੀਆ, ਜਿਨ੍ਹਾਂ ਪ੍ਰੇਮ ਵਿਛੋਹ। ਪਾਤਸ਼ਾਹ ਕਹਿੰਦੇ ਉਹਨਾਂ ਨੂੰ ਕਦੇ ਧੀਰਜ ਨਹੀਂ ਮਿਲ ਸਕਦਾ ਜਿਹੜੇ ਰੱਬ ਤੋਂ ਵਿਛੜ ਜਾਣ, ਪਰਮਾਤਮਾ ਤੋਂ ਵਿਛੜ ਜਾਣ। ਵਿਸਾਖ ਤੋਂ ਬਾਅਦ ਮਹੀਨਾ ਆਂਦਾ ਹੈ ਜੇਠ ਦਾ। ਪਾਤਸ਼ਾਹ ਕਹਿੰਦੇ ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਕਹਿੰਦੇ ਯਾਦ ਰੱਖੀਂ, ਆਪ ਜੀ ਨੂੰ ਗਿਆਤ ਹੋਵੇਗਾ ਇਸ ਗੱਲ ਦਾ, ਜਿਹੜਾ ਜੇਠ ਦਾ ਮਹੀਨਾ ਨਾ, ਉਹਦੇ ਦਿਨ ਬਹੁਤ ਵੱਡੇ ਹੁੰਦੇ ਆ। ਰਾਤਾਂ ਛੋਟੀਆਂ ਹੁੰਦੀਆਂ, ਦਿਨ ਬਹੁਤ ਵੱਡੇ ਹੁੰਦੇ, ਇਸ ਕਰਕੇ ਉਹਨੂੰ ਜੇਠ ਆਖਿਆ ਗਿਆ। ਸਾਧ ਸੰਗਤ, ਜੇਠ ਦਾ ਅਰਥ ਹੈ ਵੱਡਾ। ਜਿਹੜਾ ਘਰ ਦੇ ਵਿੱਚ ਹੁਣ ਕੋਈ ਵੱਡਾ ਭਾਈ ਹੋਵੇ, ਸਾਧ ਸੰਗਤ, ਦੇਖੋ ਜਦੋਂ ਸਾਡੇ ਰਿਸ਼ਤਿਆਂ ਦੀ ਗੱਲ ਚੱਲਦੀ ਹੈ ਤੇ ਕਈ ਵਾਰ ਬੀਬੀ ਆਖਦੀ ਮੇਰਾ ਜੇਠ ਲੱਗਦਾ ਹੈ, ਮੇਰਾ ਰਿਸ਼ਤਾ ਜੇਠ ਦਾ ਹੈ, ਕਿਉਂ ਵੱਡਾ ਹੈ? ਸਾਧ ਸੰਗਤ, ਪਾਤਸ਼ਾਹ ਕਹਿੰਦੇ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਮਹਾਰਾਜ ਕਹਿੰਦੇ ਉਹਦੇ ਅੱਗੇ ਨਿਭ ਜਿਹਦੇ ਅੱਗੇ ਸਾਰੇ ਨਿਭਦੇ ਆ। ਜਦੋਂ ਜੇਠ ਤੋਂ ਬਾਅਦ ਮਹੀਨਾ ਆਇਆ ਹਾੜ ਦਾ, ਅਸਾੜ ਦਾ, ਮਹਾਰਾਜ ਕਹਿੰਦੇ ਆਸਾੜ ਤਪੰਦਾ ਤਿਸ ਲੱਗੈ, ਹਰ ਨਾਹ ਨ ਜਿਨ੍ਹਾਂ ਪਾਸ, ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਪਾਤਸ਼ਾਹ ਕਹਿੰਦੇ ਇਹ ਤਪਸ਼ ਉਹਨਾਂ ਨੂੰ ਸਤਾਉਂਦੀ ਹੈ ਜਿਨ੍ਹਾਂ ਦੇ ਕੋਲ ਪਰਮਾਤਮਾ ਦਾ ਨਾਮ ਨਹੀਂ ਹੈ। ਆਪ ਜੀ ਨੂੰ ਗਿਆਤ ਹੋਵੇਗਾ ਸਾਧ ਸੰਗਤ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਹੁਣ ਜੇਠ ਹਾੜ ਦਾ ਮਹੀਨਾ ਤਪਸ਼ ਦਾ ਮਹੀਨਾ ਹੈ। ਸਾਧ ਸੰਗਤ, ਪਾਤਸ਼ਾਹ ਫਿਰ ਵੀ ਤੱਤੀ ਤਵੀ ਤੇ ਬੈਠ ਕੇ ਇੱਕੋ ਗੱਲ ਆਖਦੇ, ਤੇਰਾ ਕੀਆ ਮਿੱਠਾ ਲਾਗੈ। ਇਹ ਸਾਧ ਸੰਗਤ, ਜਿਹੜੀ ਬਾਹਰਲੀ ਤਪਸ਼ ਕੁਛ ਨਹੀਂ ਵਿਗਾੜ ਸਕਦੀ, ਪਰ ਕਿਹਨਾਂ ਨੂੰ? ਜਿਨ੍ਹਾਂ ਦੇ ਅੰਦਰ ਪਰਮਾਤਮਾ ਦਾ ਸੀਤਲ ਰੂਪੀ ਨਾਮ ਹੈ। ਉਸ ਤੋਂ ਬਾਅਦ ਸਾਧ ਸੰਗਤ ਮਹੀਨਾ ਆਂਦਾ ਹੈ ਸਾਉਣ ਦਾ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਾ ਰਤਾ ਸਚ ਰੰਗ ਏਕੋ ਨਾਮ ਆਧਾਰ। ਫਿਰ ਸਾਉਣ ਦੇ ਮਹੀਨੇ ਤੋਂ ਬਾਅਦ ਪਾਤਸ਼ਾਹ ਕਹਿੰਦੇ ਹੁਣ ਮਹੀਨਾ ਆਇਆ ਭਾਦੋਂ ਦਾ। ਭਾਦੋਂ ਦੇ ਮਹੀਨੇ ਦੇ ਵਿੱਚ ਸਾਧ ਸੰਗਤ ਮਨੁੱਖ ਨੂੰ ਬੜੀ ਘਬਰਾਹਟ ਹੁੰਦੀ ਹੈ, ਬੜਾ ਤੜਫਦਾ ਹੈ, ਕਿਉਂਕਿ ਆਸਮਾਨ ਦੇ ਵਿੱਚ ਜਖ ਲਖਤ ਬੱਦਲ ਛਾ ਜਾਂਦੇ ਨੇ, ਠੰਡੀਆਂ ਹਵਾਵਾਂ ਚੱਲਦੀਆਂ ਹੈ, ਬਾਰਿਸ਼ ਹੁੰਦੀ ਹੈ। ਕਈ ਵਾਰੀ ਮਨੁੱਖ ਦਾ ਜਿਹੜਾ ਮਨ ਉਹ ਟਿਕ ਜਾਂਦਾ ਹੈ, ਪਰ ਕੀ ਹੋਇਆ, ਹਜੇ ਬਾਰਿਸ਼ ਪੈ ਰਹੀ ਹੈ, ਬੱਦਲ ਉੱਡ ਗਿਆ, ਵਿੱਚੇ ਧੁੱਪ ਨਿਕਲ ਆਈ। ਹਾਂ, ਤੁਸੀਂ ਦੇਖੋ ਕਈ ਵਾਰੀ ਬਾਰਿਸ਼ ਪੈਂਦੀ ਹੁੰਦੀ ਸਾਧ ਸੰਗਤ, ਤੇ ਬਾਰਿਸ਼ ਪੈਂਦਿਆਂ ਪੈਂਦਿਆਂ ਧੁੱਪ ਨਿਕਲੀ ਹੁੰਦੀ ਹੈ। ਫਿਰ ਜਿਹੜਾ ਮਨੁੱਖ ਦਾ ਮਨ ਹੈ ਉਹ ਘਬਰਾ